ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚਉਪਈ ਅਮਰੀ ਕਰੋ ਹੰਦਰ ਅੱਛਾ ਪੂਰਨ ਹੋਵੇ ਚਿਤ ਕੀ ਇੱਛਾ ਤਵ ਚਰਨ ਉਨਮਨ ਰਹੇ ਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਅਮਰੇ ਦੁਸ਼ਟ ਸੁਭਾਤੋਂ ਕਾਬੂ ਹੋ ਆਪਾਂ ਦਾ ਮਹੀ ਬਚਾਵ ਸੋ ਕੀ ਵਸੈ ਮੋਰੋ ਪਰਵਾਰ ਆ ਸੇਵਕ ਸਿਖ ਸੁਭਾ ਕਰਤਾ ਆ ਮੋਰ ਅਛਾਨਿ ਚ ਕਰਦਾ ਕਰੀਐ ਸਭ ਬੈਰਨ ਕੋ ਆ ਸੰਗਰੀਐ ਪੂਰਨ ਹੋਈ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛੜ ਕੋ ਯਵਰ ਨ ਤਿਆਉ ਜੋ ਵਰ ਚਾਉ ਸੁ ਤੁਮ ਤੇ ਪਾਵ ਸੇਵਕ ਸਿਖ ਮਾਰੀ ਤਾਰੀਐ ਚੁੰਚੁੰਨ ਸਤਨ ਮਾਰੀ ਮਾਰੀਐ ਆਪ ਹੰਤਾ ਮੁਜੇ ਅਬਰੀਐ ਮਨ ਕਾਲ ਕਾ ਤਰਾਸ ਸੁਨਵਰੀਐ ਉਜੋ ਸਦਾ ਹਮਾਰੇ ਪਛਾ ਸ੍ਰੀ ਹੰਤੂ ਜੋ ਕਰਿਓ ਰੱਛਾ ਰਾਖਿ ਲਿਹੁ ਮੈ ਰਖਨ ਹਾਰੀ ਸਾਇਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਉ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮ ਬਪਤਰਾ ਖਾਲ ਪਾਇ ਸਿਵ ਜੀਉ ਬਪਤਰਾ ਕਾਲ ਪਾਇ ਕਰਬਿ ਸੰਪ੍ਰਕਾਸ਼ ਸਾ ਅਕਲ ਕਾਲ ਕਾ ਕੀਓ ਤੁਮ ਸਾ ਜਵਨ ਕਾਲ ਜੋਗੀ ਸੁਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸੁਵਾਰਾ ਨਮਸਕਾਰ ਹੈ ਤੈ ਹੁ ਮਹਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਛਨੁ ਪ੍ਰਜਾਇਓ ਆਦਿ ਅੰਤਿ ਕੇਵ ਤਾਰਾ ਸੋਹੀ ਗਰੂ ਸਮਝਿਓ ਹਮਾਰਾ ਨਮਸਕਾਰ ਤਿਸਿ ਕੋ ਹਮਾਰੇ ਸਕਲ ਪ੍ਰਜਾ ਜਨ ਆਪ ਸੁਵਾਰੀ ਸਿਵਕਨ ਕੋ ਸਭមនុស្ស ਸੁਖ ਦਿਇਓ ਸਤਰਣ ਕੋ ਪਾਲ ਮੁਹਬਤ ਕੀਓ ਘਟ ਘਟ ਕੀ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਰਸ਼ਾਂਤ چیٹی تے کنچر استولا ساپر کرپا دشکر پھولا سنتن دکھ پائے تے دکھی سکھ پائے سادھن کے سخی ایک پیر پچھانا کٹ کٹ کی پٹ پٹ کی جانا جب کرک کرا کر تارا پرجر تبدھی اپار جب آ کرک کرتا ہوں کب ہوں تو میں ملت دھیتر سب ہوں جیتے ون سرشار ہے آپ اپنی بوجھا رہ ਕਮ ਸਭ ਹੀ ਤੇਰਤ ਨਿਰਾਲਮ ਚਾਂਤ ਬੇਦ ਭੇਦ ਅਰ ਆਲਮ ਨਿਰੰਕਾਰ ਨਰਵ ਕਾਰਨ ਲਾਂਭੋ ਆਦ ਅਨੀਦ ਅਨਾਦ ਸੰਭੋ ਤਾਂ ਕਾ ਮੂੜ ਚਾਰਤ ਭੀਦਾਂ ਜਾ ਕੋ ਭੇਵਨਾ ਪਾਵਤ ਬੀਦਾਂ ਤਾਂ ਕੋ ਕਰ ਪਾਨ ਅਨੁਮਾਨਤ ਮਹਾ ਮੂੜ ਕਸ਼ਪੀਦ ਨਾ ਜਾਣ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤਨੀ ਪੇਵ ਆਪ ਆਪਣੀ ਬੁੱਧ ਜੇਤੀ ਵਰਨਤ ਪਿੰਨ ਪਿੰਨ ਤੋ ਤੇਤੀ ਤਮਰਾ ਲਖਨ ਜੈ ਪਸਾਰਾ ਕੇਵ ਦੇ ਸਜਾ ਪ੍ਰਥਮ ਸੰਸਾਰਾ ਇਕ ਰੂਪਨੁਪਸਰੂਪਾ ਰੰਕ ਭਯੋ 라ਵਕਿ ਭੂਪਾ ਅੰਦਰ ਜੇ ਜਿਹ ਸੇਤ ਜਕੀਨੀ ਉਤਪੁਜ ਖਾਨ ਬਹੁ ਰਚਤੀਨੀ ਕਉਪੁਲ ਰਾਜਾ ਵਿਬੈਠਾ ਕੌਂਸਲਮੰਟ ਪੇ ਸੰਕਰ ਇਕੱਠਾ ਸਿਗਰੀ ਸੇਸ਼ਟ ਦਿਖਾਈ ਚੰਪਵ ਆਦਿ ਚੁਗਾਦ ਸਰੂਪ ਸੁਯੰਪਵ ਅਵਰੱਛਾ ਮੇਰੀ ਤੁਮ ਕਰੋ ਸਿਖ ਵਾਰ ਅਸਿਖ ਸੰਗਰੋ दुष्ट चितते ऑटो बद उत्पादता सकल मलेश करो रणकाता जी अस्तित्व सरणी परे तिनके दुष्ट दुख दो तवे मरे और क जबन पग परे तिहारे तिनके तौ संकट सब टारे जो कल कोई एक बार ते आए है ताके काल निकट नहीं आए है अर अच्छा होय तै सब काल दुष्ट अरिष्ट त्रांतित कालला कृपा दर्शन जाय निहर हो ताके ताप तनक में हर हो ਅਰੇ ਦੁਸ਼ਟ ਕਰਮੋਂ ਸਭ ਹੋਈ ਦੁਸ਼ਾ ਸਭ ਸਕੇ ਨਾ ਕੋਈ ਇੱਕ ਬਾਰ ਜਿਤ ਮੈਂ ਸੰਭਾਰਾ ਆਕਾਲ ਵਾਸਤੇ ਤਾਹੀ ਮੈਂ ਬਾਰਾਂ ਜਿੰਨਰ ਨਾਮ ਤਿਹਾਰੂ ਕਹਾ ਦਾਰਦ ਦੁਸ਼ਟ ਦੋਗ ਤੇ ਰਹਾ ਖੜਗ ਕੀਤ ਮੈਂ ਸਰਨ ਤਿਹਾਰੀ ਆਪ ਹਾਥ ਦੈ ਲਿਹੁ ਉਬਾਰੀ ਸਰਬ ਠੌਰ ਮੋ ਸਹਾਈ ਦੁਸ਼ਟ ਦੋਗ ਤੇ ਰਿਓ ਵਿਚਾਈ ਖੜਗ ਕੀਤ ਮੈਂ ਸਰਨ ਤਿਹਾਰੀ ਆਪ ਹਾਥ ਦੈ ਲਿਹੁ ਉਬਾਰੀ ਸਾਰੇ ਬਠੌਰ ਮਹੌਲ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿ ਬਾਚ ਬੇਨਤੀ ਚੌਪਈ ਅਮਰੀ ਕਰੋ ਹੰਦ ਰੱਖਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਸਮਰੇ ਦੁਸ਼ਟ ਸਵੈ ਤੁਮ ਘਾਵ ਹੋ ਆਪ ਹੰਦ ਮੁਹਿ ਬਚਾਵ ਸੁਖੀ ਵਸੈ ਮੋਰ ਪਰਵਾਰ ਸੇਵਕ ਸਿੱਖ ਸੁਭੈ ਕਰਤਾਰਾ ਮੋਰ ਅੱਛਾ ਨਿਜ ਕਰਦਾ ਕਰੀਐ ਸਭ ਬੈਰਨ ਕੋ ਆਸੰਗਰੀਐ ਪੂਰਨ ਹੋਈ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੇ ਛੜ ਕੋ ਯਵਰ ਨ ਤਿਆਉਂ ਜੋ ਵਰ ਚਾਹ ਸੁ ਤੁਮ ਤੇ ਪਾਉ ਸੇਵਕ ਸਿੱਖ ਹਮਾਰੀ ਤਾਰੀਏ ਚੁੰਚੁੰਚ ਸਤਰਮ ਹਮਾਰੀ ਮਾਰੀਏ ਆਪ ਹੰਤਾ ਮੁਝੇ ਅਬਰੀਏ ਮਨ ਕਾਲ ਕਾ ਤਰਾਸ ਸੁਨਵਰੀਏ ਉਜੋ ਸਦਾ ਹਮਾਰੀ ਪਛਾ ਸ੍ਰੀ ਤੁਜੋ ਕਰਿਓ ਰੱਛਾ ਰਾਖਿ ਹੋਮੇ ਰੱਖਣ ਹਾਰੀ ਸਾਹਿਬ ਸੰਤ ਸਹਾਈ ਪਿਆਰੇ दीन बंद दुष्टन के हंता तुमहु पुरि चतुर्दश कंता काल पाए ब्रह्म पत्रा काल पाए शिव जीव पत्रा काल पाए कर बिस्म प्रकाश सा सकल काल का किया तुमास जबन काल जोगी स्वकीयो वेदराज ब्रह्मा जुथियो जबन काल सब लोक सुवारान नमस्कार है ताई हमारा जबन काल सब जगत बनायो देव दैत जच्छन पुजायो आदि अंत के अवतार सोई कृपू समझियो हमारा नमस्कारति सी को हमारी सकल प्रजा जन आप सुवारी सेवकन कोसा मनुसुदियो सत्रन कोपाल मोहबत कीयो कट कट की अंतर की जानत भरे भरे की पीर प्रशांत चिट्टी ते कुंचर अस्तु ला सापर कृपा दर्श कर पोला संतन दुख पाए ते दुखी सुख पाए साधन के सुखी ਏਕ ਏਕ ਕੀ ਪੀਰ ਪਛਾਨ ਹੈ ਕਟ ਕਟ ਕੀ ਪਟ ਪਟ ਕੀ ਜਾਣ ਹੈ ਜਬਦ ਕਰ ਕਰਾਂ ਕਰਤਾ ਰਾ ਪਰ ਜਥਰ ਸਭ ਦੀ ਅਪਾਰਮ ਜਬ ਆ ਕਰਕ ਕਰਤ ਹੂੰ ਕਬ ਹੂੰ ਤੋ ਮੈਂ ਮਿਲਤ ਦੇ ਤਰ ਸਭ ਹੂੰ ਜੇਤੇ ਵਨ ਸ੍ਰਸ਼ਟ ਅਵਤਾਰ ਹੈ ਆਪ ਆਪਣੀ ਬੋਜੋ ਚਾਰ ਹੈ ਤੁਮ ਸਭ ਹੀ ਤੇ ਰਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਅਨੀਲ ਅਨਾਦ ਸੰਭੋ ਤਾ ਕਾ ਮੂੜੁ ਚਾਰਤ ਭੀਦਾਂ ਜਾ ਕੋ ਪੀਵਨਾ ਪਾਵਤ ਬੀਦਾਂ ਤਾ ਕੋ ਕਰ ਪਾਨ ਅਨੁਮਾਨਤ ਮਹਾ ਮੂੜ ਕਸ਼ਪੀਦਨ ਜਾੰਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤਨੀ ਪੇਵ ਆਪ ਆਪਨੀ ਬੁੱਧਹਿ ਜੇਤੀ ਵਰਨਤ ਭਿੰਨ ਭਿੰਨ ਤੋਇ ਤੇਤੀ ਤੁਮਰਾ ਲਖਣ ਜੈ ਪਸਾਰਾ ਕੀਵਦ ਸਜਾ ਪ੍ਰਥਮ ਸੰਸਾਰਾ ਇਕ ਰੂਪਨੁਪਸਰੂਪਾ ਰੰਕ ਭਯੋ ਰਾਵਕਹਿ ਭੂਪਾ ਅੰਡਰ ਜੇਲ ਦੀ ਸੇਤ ਜਕੀਨੀ ਉਤਪੁਜ ਖਾਨ ਬਹੁ ਰਚਤੀਨੀ ਕਉ ਪੁਲ ਰਾਜਾ ਹੋਵੇ ਬੈਠਾ ਕਉ ਸਮਿੰਟ ਪੈ ਸੰਕਰ ਇਕੱਠਾ ਸਿਗਰੀ ਸਿਸ਼ਟ ਦਿਖਾਈ ਚੰਪ ਉਹ ਆਦਿ ਜਗਾਦ ਸਰੂਪ ਸੰਪ ਉਹ ਅਵ ਰਚਾ ਮੇਰੀ ਤੁਮ ਕਰੋ ਸਿੱਖ ਵਾਰ ਸਿੱਖ ਸੰਗਰੋ ਦੁਸ਼ਟ ਜਿਤੇ ਉਟ ਬਦ ਉਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸਤੋ ਤਮ ਸਰਣੀ ਪਰੇ ਤਨਿਕੇ ਦੁਸ਼ਟ ਦੁਖ ਤਵੈ ਮਰੇ پورک جمن پگ پری سنکڑ سب ٹاری جو کل کوئی کبار آئے ہیں تاں کی کال نکٹ نہیں آئے ہیں ارچا ہوئی تئیں سب کالا دشت ارشت ٹرانت کالا کرپا درشن جائے ہر ہو تاں کی تاپ تنک میں ہر ہو رد سدھ کرم سب ہوئی دشت شاہ سب سکے نہ کوئی ایک بار جن تمہیں سمبھارا کال فاستے تا ابارا ਜਿਨਰ ਨਾਮ ਤਿਹਾਰੋ ਕਹਾ ਦਾਰਦ ਦੁਸ਼ਟ ਦੋਗ ਤੇਰਾ ਖੜਗ ਕੀਤ ਮੈਂ ਸਰਨ ਤੇ ਹਾਰੀ ਆਪ ਹਾਥ ਦੈ ਲਿਹੁ ਉਬਾਰੀ ਸਰਬ ਠੌਰ ਮੋਹ ਸਹਾਈ ਦੁਸ਼ਟ ਦੋਗ ਤੇ ਲਿਹੁ ਬਚਾਈ ਖੜਗ ਕੀਤ ਮੈਂ ਸਰਨ ਤੇ ਹਾਰੀ ਆਪ ਹਾਥ ਦੈ ਲਿਹੁ ਉਬਾਰੀ ਸਰਬ ਠੌਰ ਮੋਹ ਸਹਾਈ ਦੁਸ਼ਟ ਦੋਗ ਤੇ ਲਿਹੁ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ 10ਵੀਂ ਕਬਿਓ ਬਾਚ ਬੇਨਤੀ ਚਉਪਈ ਅਮ੍ਰਿਤ ਕਰੋ ਹੰਦਰ ਅੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਨੁ ਨੁਮਨ ਰਹਿ ਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਸਾਮਰੇ ਦੁਸ਼ਟ ਸੁਭਾਤਾਂ ਕਾ ਬਹੁ ਆਪਾ ਦਾ ਮਹੀ ਬਚਾਵ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿਖ ਸੁਭਾ ਕਰਤਾ ਆ ਮੋਰ ਅਛਾ ਨਿ ਕਰਦਾ ਕਰੀਐ ਸਭ ਬੈਰਨ ਕੋ ਆ ਸੰਘਰੀਐ ਪੂਰਨ ਹੋਈ ਹਮਾਰੀ ਆਸਾ ਤੋਰ ਪਜਣ ਕੀ ਰਹੇ ਪਿਆਸਾ ਤੁਮੇ ਛੜ ਕੋ ਯਵਰ ਨ ਧਾਉ ਜੋ ਵਰ ਚਾਉ ਸਤੰਤੇ ਪਾਵ ਸੇਵਕ ਸੇਕੁ ਮਾਰੀ ਤਾਰੀਐ ਚੁੰਚੁੰਨ ਸਤਰਾ ਮਾਰੀ ਮਾਰੀਐ ਆਪ ਹੰਤਾ ਮੁਝੇ ਅਬਰੀਐ ਮਨ ਕਾਲ ਕਾ ਤਰਾਸੁਨ ਵਰੀਐ ਉਜੋ ਸਦਾ ਹਮਾਰੇ ਪਛਾ ਸ੍ਰੀ ਤੁਜੋ ਕਰਿਓ ਰੱਛਾ ਰਾਖਿ ਲਿਹੁ ਮੈ ਰਖਨ ਹਾਰੀ ਸਾਇਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੀ ਹੰਤਾ ਤੁਮਹੁ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮ ਬਪਤਰਾ ਕਾਲ ਪਾਇ ਸਿਵ ਜੀਉ ਬਪਤਰਾ ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ ਸਾ ਸਕਲ ਕਾਲ ਕਾ ਕੀਆ ਤਮਾ ਸਾ ਜਵਨ ਕਾਲ ਜੋਗੀ ਸੁਖੀਓ ਬੇਦ ਰਾਜ ਬ੍ਰਹਮਾ ਜੁਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਈ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਛਨ ਉਪਜਾਇਓ ਆਦਿ ਅੰਤਿ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾਜਨ ਆਪ ਸਵਾਰੀ ਸੇਵਕਨ ਕੋ ਸਭ ਮਨੁ ਸੁਖ ਦੀਓ ਸਤਰਨ ਕੋ ਪਲ ਮੋਬਦ ਕੀਓ ਘਟ ਘਟ ਕੀ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪ੍ਰਸ਼ਾਂਤ ਚਿਟੀ ਤੇ ਗੁੰਚਰ ਅਸਤੂਲਾ ਸਾਪਰ ਕਿਰਪਾ ਦ੍ਰਿਸ਼ਕਲ ਪੋਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੀ ਪਟ ਪਟ ਕੀ ਜਾਣੈ ਜਬਦ ਕਰਕ ਕਰਾਂ ਕਰਤਾਰਾ ਪਰਜਤ ਹਰ ਸਭ ਦੀ ਅਪਾਰਾ ਜਦ ਆਕਰਕ ਕਰ ਤਹੁ ਕਭ ਹੂੰ ਤਮੈ ਮਲਤ ਦੇ ਤਰ ਸਭ ਹੂੰ ਜੇਤੇ ਬਨ ਸਰਸਵਤਾਰੈ ਆਪ ਆਪਣੀ ਭੋਜੋਚਾਰੈ ਤਮ ਸਭ ਹੀ ਤੇਰਤ ਨਿਰਾਲੰ ਚਾਂਤ ਬੇਦ ਭੇਦ ਅਰ ਆਲੰ ਨਿਰੰਕਾ ਨਰਵਕਰਨ ਲੰਭੋ ਆਦ ਅਨੀਡ ਅਨਾਦ ਸੰਭ ਤਾਂ ਕਾ ਮੂੜੁ ਚਾਰਤ ਭੀਦਾਂ ਜਾਖੋ ਪੀਵਨਾ ਪਾਵਤ ਬੀਦਾਂ ਤਾਂ ਕੋ ਕਰ ਪਾਨ ਅਨੁਮਾਨਤ ਮਹਾ ਮੂੜ ਕਸ਼ਪੀਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤਨੀ ਪਿਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਇ ਤੀਤੀ ਤੁਮਰਾ ਲਖਨ ਜੈ ਪਸਾਰਾ ਕੇਵਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪਾ ਰੰਗ ਭਇਉ ਰਾਵ ਕਹਿ ਭੂਪਾ ਅੰਡ ਜੇਰ ਜ ਸੇਤ ਜ ਕੀਨੀ ਉਤਪੁਜ ਖਾਨ ਬਹੁ ਰਚਤੀਨੀ ਕਉ ਪੁਰ ਰਾਜਾ ਹੋਵੇ ਬੈਠਾ ਕਉ ਸਮਿੰਟ ਪਇਉ ਸੰਕਰ ਕੈਠਾ ਸਿਗਰੀ ਸਿਸ਼ਟ ਦਿਖਾਈ ਚੰਪਵ ਆਦਿ ਜੁਗਾਦ ਸਰੂਪ ਸੁਜੰਪਵ ਅਵ ਰਚਾ ਮੇਰੀ ਤੁਮ ਕਰੋ ਸਿੱਖ ਵਾਰ ਸਿੱਖ ਸੰਗਰੋ ਦੁਸ਼ਟ ਚਿਤੇ ਉਟ ਵਤ ਉਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੀ ਅਸਤੂ ਤਵ ਸਰਣੀ ਪਰੇ ਤਨਿਕੇ ਦੁਸ਼ਟ ਦੁਖ ਤਵੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਨਿਕੇ ਤਉ ਸੰਕਟ ਸਭ ਟਾਰੇ ਜੋ ਕਲ ਕੋਇ ਕਬਾਰ ਤੇ ਆਏ ਹੈ ਤਾਂ ਕਿ ਕਾਲ ਨਿਕਟ ਨਹੀਂ ਆਏ ਹੈ ਹਰ ਚਾਉ ਇਹ ਤਾਂ ਸਭ ਕਾਲਾ ਦੁਸ਼ਟ ਅਰਿਸ਼ਟ ਤ੍ਰਾਂਤ ਕਾਲਾ ਕਿਰਪਾ ਦਰਸ਼ਨ ਜਾਈ ਨਿਹਾਰ ਹੋ ਤਾਂ ਕਿ ਤਾਪ ਤਨ ਕਮੈ ਹਰ ਹੋ ਅਰੇ ਦ ਸਦ ਕਰਮੋ ਸਭ ਹੋਈ ਦੁਸ਼ ਸ਼ਾ ਸਭ ਸਕੇ ਨਾ ਕੋਈ ਏਕ ਵਾਰ ਜਿਨ ਤਮੈ ਸੁਭਾਰਾ ਕਾਲ ਪਾਸਤੇ ਤਾਹੀ ਉਬਾਰ ਜਿਨਰ ਨਾਮ ਤਿਹਾਰੋ ਕਾ ਦਾਰਦ ਦੁਸ਼ਟ ਦੋਗਤੇ ਰਹਾ ਖੜਗ ਕੀਤ ਮੈ ਸਨ ਤਿਹਾਰੀ ਆਪ ਹਾਥ ਦੈ ਲਿਹੁ ਉਬਾਰੀ ਸਰਬ ਠੌਰ ਮੋਹ ਸਹਾਈ दुष्ट दोघते लेहु बचाई खाड़ग कीत मैं शरण तिहारी आप हाथ दए लिहु उबारी सर्व ठौर मोह सहाय दुष्ट दोघते लेहु बचाई वाहि गुरु जी का खालसा वाहि गुरु जी की फतेह सतनाम श्री वाहि गुरु साहिब जी ਇਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੂ ਬਾਚ ਬੇਨਤੀ ਚੌਪਈ ਅਮਰੀ ਕਰੋ ਹੰਦਰ ਅਛਾ ਪੂਰਨ ਹੋਵੇ ਚਿਤ ਕੀ ਇੱਛਾ ਤਵ ਚਰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਸਮਰੇ ਦੁਸ਼ਟ ਸਬਾਤੋਂ ਕਾਬੂ ਆਪਾ ਦਾ ਮਹੀ ਬਚਾਵੋ ਸੋ ਕੀ ਵਸੈ ਮੋਰੋ ਪਰਿਵਾਰ ਆ ਸੇਵਕ ਸਿਖ ਸੁਭਾ ਕਰਤਾ ਆ ਮੋਰ ਅਛਾਨਿ ਜੀ ਕਰਦਾ ਕਰੀਐ ਸਭ ਬੈਰਨ ਕੋ ਆ ਸੰਗਰੀਐ ਪੂਰਨ ਹੋਈ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛੜ ਕੋ ਯਵਰ ਨਾ ਧਿਆਉਂ ਜੋ ਵਰ ਚਾਹੂ ਸੁ ਤੁਮ ਤੇ ਪਾਵ ਸੇਵਕ ਸਿਖ ਮਾਰੀ ਤਾਰੀਐ ਚੁੰਚੁੰਨ ਸਤਰਾ ਹਮਾਰੇ ਮਾਰੀਐ ਆਪ ਹੰਤਾ ਮੁਝੇ ਅਵਰੀਐ ਮਰਨ ਕਾਲ ਕਾ ਤਰਾਸ ਸੁਨਵਰੀਐ ਉਜੋ ਸਦਾ ਹਮਾਰੇ ਪਛਾ ਸ੍ਰੀ ਹੰਤੂ ਜੋ ਕਰਿਓ ਰੱਛਾ ਰਾਖਿ ਲਿਹੁ ਮੈ ਰਖਨ ਹਾਰੀ ਸਾਇਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੀ ਹੰਤਾ ਤਮਹੁ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮ ਬਪਤਰਾ ਕਾਲ ਪਾਇ ਸਿਵ ਜੀਉ ਬਪਤਰਾ ਕਾਲ ਪਾਇ ਕਰਬਿ ਸੰਪ੍ਰਕਾਸ਼ ਸਾ ਅਕਲ ਕਾਲ ਕਾ ਕੀਓ ਤੁਮ ਸਹਾ ਜਬਨ ਕਾਲ ਜੋਗੀ ਸਵਕੀਓ ਬੇਦ ਰਾਜ ਬ੍ਰਹਮਾ ਜੁਥੀਓ ਜਬਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਈ ਹਮਾਰਾ ਜਬਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜੱਛਣ ਪੁਜਾਇਓ ਆਦਿ ਅੰਤਿ ਕੈ ਬਤਾਰਾ ਸੁਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦੀਓ ਸਤਰਨ ਕੋ ਪਲ ਮੋਮਦ ਕੀਓ ਘਟ ਘਟ ਕੀ ਅੰਤਰ ਕੀ ਜਾਣਤ ਭਰੇ ਭਰੇ ਕੀ ਪੀਰ ਪ੍ਰਸ਼ਾਂਤ چیٹی تے کنچر استولا ساپر کرپا درشکر پولا سنتن دکھ پائی تے دکھی سکھ پائی سادن کے سکھی ایک ایک کی پیر پشان پچھاننا کٹ کٹ کی پٹ پٹ کی جان جانا جب کرک کر تارا پرجر تب دھی اپ جب آ کرک کرتا ہوں کب ہوں تو میں ملت دھیتر سب ہوں جیتے ون سرشبتا چوتار ہے آپ اپنی بوجھا رہ ਤਮ ਸਭ ਹੀ ਤੇ ਰਤ ਨਿਰਾਲਮ ਚਾਂਤ ਵੇਦ ਭੇਦ ਅਰ ਆਲਮ ਨਿਰੰਕਾਰ ਨਰਵਕਰਨ ਲੰਭ ਆਦ ਅਨੀਦ ਅਨਾਦ ਸੰਭ ਤਾ ਕਾ ਮੂੜ ਚਾਰਤ ਭੇਦਾਂ ਜਾ ਕੋ ਭੇਵਨਾ ਪਾਵਤ ਬੀਦਾਂ ਤਾ ਕੋ ਕਰ ਪਾਨ ਅਨੁਮਾਨਤ ਮਹਾ ਮੂੜ ਕਸ਼ਪੇਦ ਨਾ ਜਾਣ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤਨੀ ਪੇਵ ਆਪ ਆਪਨੀ ਬੁੱਧ ਜੇਤੀ ਵਰਨਤ ਭਿੰਨ ਭਿੰਨ ਤੋ ਤੇਤੀ ਤਮਰਾ ਲਖਨ ਜੈ ਪਸਾਰਾ ਕੇਵਦ ਸਜਾ ਪ੍ਰਤਮ ਸੰਸਾਰਾ ਇਕ ਰੂਪਨੁਪਸਰੂਪਾ ਰੰਕ ਭਯੋ 라ਵਕੇ ਭੂਪਾ ਅੰਡੁ ਜੇਲ ਸੇਧ ਜਕੀਨੀ ਉਤਪੁਜ ਖਾਨ ਬਹੁ ਰਚਤੀਨੀ ਕਉ ਪੁਲ ਰਾਜਾ ਵਿਬੈਠਾ ਕੌਂਸਲਮੈਂਟ ਪੇ ਸੰਕਰ ਇਕੱਠਾ ਸਿਗਰੀ ਸਿਸ਼ਟ ਦਿਖਾਈ ਚੰਪਵ ਆਦਿ ਜੁਗਾਦ ਸਰੂਪ ਸੁਜੰਪਵ ਅਵਰੱਛਾ ਮੇਰੀ ਤੁਮ ਕਰੋ ਸਿਖੋ ਵਾਰ ਅਸਿਖ ਸੰਗਰੋ दुष्ट चित ते उठ बद उत्पन्न सकल मलेष गरुरणकाता जे असतो तब सरणी परे तिनके दुष्ट दुख तवे मरे और करजन पग पर तिहारे तिनके तौ संकट सबटारे जो कल कोई इक बार ते आए हैं ताके काल निकट नहीं आए हैं अर अच्छा होय ताई सब कालला दुष्ट अरिष्ट त्रांतित कालला कृपा दृष्टन जाय निहरहु ताके ताप तनक में हरहु ਅਰੇ ਦਸ ਸਦ ਕਰਮੋ ਸਭ ਹੋਈ ਸਾਸ ਸਭ ਸਕੇ ਨਾ ਕੋਈ ਇੱਕ ਵਾਰ ਜਿਨ ਤਮੈ ਸੁਭਾਰਾ ਕਾਲ ਪਾਸਤੇ ਤਾਹੀ ਉਬਾਰਾਂ ਜਿੰਨਰ ਨਾਮ ਤਿਹਾਰੂ ਕਹਾ ਦਾਰਦ ਦੁਸ਼ਟ ਦੋਗ ਤੇ ਰਹਾ ਖੜਗ ਕੀਤ ਮੈਂ ਸਰਨ ਤਿਹਾਰੀ ਆਪ ਹਾਥ ਦੈ ਲਿਹੁ ਉਬਾਰੀ ਸਰਬ ਠੌਰ ਮੋ ਹਉ ਸਹਾਈ ਦੁਸ਼ਟ ਦੋਗ ਤੇ ਰਿਹੁ ਵਿਚਾਈ ਖੜਗ ਕੀਤ ਮੈਂ ਸਰਨ ਤਿਹਾਰੀ ਆਪ ਹਾਥ ਦੈ ਲਿਹੁ ਉਬਾਰੀ ਸਾਰੇ ਬਿਠਾਰ ਮਾਹੌਲ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੇ ਬਾਚ ਬੇਨਤੀ ਚੌਪਈ ਅਮ੍ਰਿਤ ਰੋਹ ਹੰਦ ਅਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਪ ਚਰਨੁ ਮਨ ਰਜਨ ਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਅਮ੍ਰੇ ਦੁਸ਼ਟ ਸੁਭਾਤੋਂ ਕਾਬੂ ਹੋ ਆਪਾਂ ਦਾ ਮਹੀ ਬਚਾਵ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿਖ ਸੁਭਾ ਕਰਤਾ ਆਰਾ ਮੋਰ ਅੱਛਾ ਨਿਜ ਕਰਦਾ ਕਰੀਐ ਸਭੈ ਰਨ ਕੋ ਆਸੰਗਰੀਐ ਪੂਰਨ ਹੋਈ ਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛੜ ਕੋ ਯਵਰ ਨਾ ਧਿਆਉਂ ਜੋ ਵਰ ਚਾਉ ਸੁਤੰਤੇ ਪਾਉ ਸੇਵਕ ਸੇਕ ਮਾਰੀ ਤਾਰੀਏ ਚੁੰਚੁੰਚ ਸਤਰਾ ਮਾਰੀ ਮਾਰੀਏ ਆਪ ਹੰਦੈ ਮੁਝੇ ਅਬਰੀਏ ਮਰਨ ਕਾਲ ਕਾ ਤਰਾਸੁ ਨਵਰੀਏ ਉਜੋ ਸਦਾ ਮਾਰੀ ਪਛਾ ਸ੍ਰੀ ਤੁਜੋ ਕਰਿਓ ਰੱਛਾ ਰਾਖਲੀ ਹੋ ਮੈ ਰਖਨ ਹਾਰੀ ਸਾਇਬ ਸੰਤ ਸਹਾਈ ਪਿਆਰੇ दीनबन्ध दुष्टन के हंता तुमहु पुरि चतुर्दशकंता कालपय ब्रह्म अवतरा कालपय शिवजूवतरा कालपय करबिसम प्रकाश सा सकल कालका कीय तुमास जबन काल जोगी स्वकीयो वेदराज ब्रह्मा जुथियो जबन काल सब लोह सुवारा नमस्कारहिं तहि हमारा जबन काल सब जगत बनायो देव दैत जच्छनु पुजायो आदि अंति के अवतार आसोई गुरु समझियो हमारा नमस्कारति सी को हमारी सकल प्रजा जन आप सवारी शिवकन को सक मनु सुख दियो सत्रण को पाल मोहम्मद कीयो कट कट की अंतर की जान भरे भरे की पीर प्रशांत चीटी ते कुंचर अस्तुला सा पर कृपा दृष्ट कर पोला संतन दुख पाए ते दुखी सुख पाए साधन के सुखी ਏਕ ਏਕ ਕੀ ਪੀਰ ਪਛਾਨੈ ਕਟ ਕਟ ਕੀ ਪਟ ਪਟ ਕੀ ਜਾਣੈ ਜਬਦ ਕਰ ਕਰਾ ਕਰਤਾਰਾ ਪਰ ਜਥਰ ਸਭ ਦੀ ਅਪਾਰੰ ਜਬ ਆ ਕਰਕ ਕਰਤ ਹੂੰ ਕਬ ਹੂੰ ਤੋ ਮੈਂ ਮਿਲਤ ਦੇ ਤਰ ਸਭ ਹੂੰ ਜੇਤੇ ਵਰਨ ਸ੍ਰਸ਼ਟ ਅਵਤਾਰੈ ਆਪ ਆਪਣੀ ਬੋਜ ਉਚਾਰੈ ਤੁਮ ਸਭ ਹੀ ਤੇ ਰਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਅਨੀਲ ਅਨਾਦ ਸੰਭੋ ਤਾ ਕਾ ਮੂੜੁ ਚਾਰਤ ਭੀਦਾਂ ਜਾ ਕੋ ਪੀਵਨਾ ਪਾਵਤ ਬੀਦਾਂ ਤਾ ਕੋ ਕਰ ਪਾਨ ਅਨੁਮਾਨਤ ਮਹਾ ਮੂੜ ਕਸ਼ਪੀਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤਨੀ ਪੇ ਵੋ ਆਪ ਆਪਨੀ ਬੁੱਧ ਜੇਤੀ ਵਰਨਤ ਭੇਨ ਭੇਨ ਤੋ 33 ਤੁਮਰਾ ਲਖਣ ਜੈ ਪਸਾਰਾ ਕੇਵਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਉਨੂਪਸਰੂਪਾ ਰੰਕ ਭਯੋ 라ਵ ਕਹਿ ਭੂਪਾ ਅੰਡਰ ਜੇਲਡ ਸੇਤ ਜਕੀਨੀ ਉਤਪੁਜ ਖਾਨ ਬਹੁ ਰਚਤੀਨੀ ਕਉ ਪੁਰ ਰਾਜਾ ਹੋਵੇ ਬੈਠਾ ਕਉ ਸਿਮਿੰਟ ਪੈ ਸੰਕਰ ਇਕੱਠਾ ਸਿਗਰੀ ਸਿਸ਼ਟ ਦਿਖਾਈ ਚੰਪ ਉਹ ਆਦਿ ਜੁਗਾਦ ਸਰੂਪ ਸੁਯੰਪ ਉਹ ਅਵ ਰਚਾ ਮੇਰੀ ਤੁਮ ਕਰੋ ਸਿੱਖ ਵਾਰ ਸਿੱਖ ਸੰਗਰੋ ਦੁਸ਼ਟ ਜਿਤੇ ਉਟ ਬਤ ਉਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸਤੋ ਤਵ ਸਰਣੀ ਪਰੀ ਤਨਿਕੇ ਦੁਸ਼ਟ ਦੁਖ ਤਵੈ ਮਰੀ ਪਰਖ ਜਵਨ ਪਗ ਪਰੇ ਤਿਹਾਰੇ ਤਨ ਕੇ ਤਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹੀਂ ਆਏ ਹੈ ਰਕਸ਼ਾ ਹੋਏ ਤਾਂ ਇਸ ਵਕਾਲਾ ਦੁਸ਼ਟ ਅਰਿਸ਼ਟ ਟ੍ਰਾਂਤ ਤਕਾਲਾ ਕਿਰਪਾ ਦਰਸ਼ਨ ਜਾਇ ਨਹੀਂ ਹਰ ਹੋ ਤਾਂ ਕੇ ਤਾਪ ਤਨ ਕਮੈ ਹਰ ਹੋ ਰੈਦ ਸਦ ਕਰਮ ਸਭ ਹੋਈ ਦੁਸ਼ਾ ਸਭ ਸਕੈ ਨ ਕੋਈ ਇੱਕ ਵਾਰ ਜਨ ਤੁਮੈ ਸੰਭਾਰਾ ਕਾਲ ਫਾਸਤੇ ਤਾਹੀ ਉਬਾਰਾ ਜਿੰਨਰ ਨਾਮ ਤਿਹਾਰੋ ਕਾ ਦਾਰਦ ਦੁਸ਼ਟ ਦੋਗ ਤੇ ਰਹਾ ਖੜਗ ਕੀਤ ਮੈਂ ਸਰਨ ਤੇ ਹਾਰੀ ਆਪ ਹਾਥ ਦੈ ਲਿਹੁ ਉਬਾਰੀ ਸਰਬ ਠੌਰ ਮੋਹ ਸਹਾਈ ਦੁਸ਼ਟ ਦੋਗ ਤੇ ਲਿਹੁ ਬਚਾਈ ਖੜਗ ਕੀਤ ਮੈਂ ਸਰਨ ਤੇ ਹਾਰੀ ਆਪ ਹਾਥ ਦੈ ਲਿਹੁ ਉਬਾਰੀ ਸਰਬ ਠੌਰ ਮੋਹ ਸਹਾਈ ਦੁਸ਼ਟ ਦੋਗ ਤੇ ਲਿਹੁ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ 10ਵੀਂ ਕਬਿਓ ਬਾਚ ਬੇਨਤੀ ਚੌਪਈ ਅਮਰੀ ਕਰੋ ਹੰਦਰ ਅੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨ ਉਨਮਨ ਰਹਿ ਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਸਾਮਰੇ ਦੁਸ਼ਟ ਸੁਭਾਤੋਂ ਕਾਬੂ ਆਪੋ ਆਂਦਾ ਮੈ ਮਹੀ ਬਚਾਵ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿੱਖ ਸੁਭਾ ਕਰਤਾ ਆ ਮੋਰ ਅਛਾ ਨਿ ਕਰਦਾ ਕਰੀਐ ਸਭੈ ਰਨ ਕੋ ਆ ਸੰਘਰੀਐ ਪੂਰਨ ਹੋਈ ਹਮਾਰੀ ਆਸਾ ਤੋਰ ਪਜਣ ਕੀ ਰਹੇ ਪਿਆਸਾ ਤਮੇ ਛੜ ਕੋ ਯਵਰ ਨ ਧਿਆਉ ਜੋ ਵਰ ਚਾਹ ਸੁ ਤੁਮ ਤੇ ਪਾਵਾਂ ਸੇਵਕ ਸੇਕ ਮਾਰੀ ਤਾਰੀਏ ਚੁੰਚੁੰਚ ਸੱਤਰਾ ਮਾਰੀ ਮਾਰੀਏ ਆਪ ਹੰਤਾ ਮੁਝੇ ਅਬਰੀਏ ਮਨਕਾਲ ਕਾ ਤਰਾਸ ਸੁਨਵਰੀਏ ਉਹ ਜੋ ਸਦਾ ਹਮਾਰੇ ਪਛਾ ਸ੍ਰੀ ਹੰ ਤੁਜੋ ਕਰਿਓ ਰੱਛਾ ਰਾਖਿ ਲਿਹੁ ਮੈ ਰਖਨ ਹਾਰੀ ਸਾਇਬ ਸੰਤ ਸਹਾਈ ਪਿਆਰੇ ਦੀਨ ਬੰਦ ਵਸਟਨ ਕੇ ਹੰਤਾ ਤਮੋਹ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮ ਬਪਤਰਾ ਕਾਲ ਪਾਇ ਸਿਵ ਜੀਉ ਬਪਤਰਾ ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ ਸਾ ਸਕਲ ਕਾਲ ਕਾ ਕੀਆ ਤੁਮਾ ਸਾ ਜਵਨ ਕਾਲ ਜੋਗੀ ਸੁ ਕੀਓ ਬੇਦ ਰਾਜ ਬ੍ਰਹਮਾ ਜੁ ਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਈ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਛਨ ਉਪਜਾਇਓ ਆਦਿ ਅੰਤਿ ਕੈ ਅਵਤਾਰਾ ਸੁਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾਜਨ ਆਪ ਸਵਾਰੀ ਸੇਵਕਨ ਕੋ ਸਭ ਮਨੁ ਸੁਖ ਦੀਓ ਸਤਰਨ ਕੋ ਪਲ ਮੋਮਦ ਕੀਓ ਘਟ ਘਟ ਕੀ ਅੰਤਰ ਕੀ ਜਾਂਤ ਭਰੇ ਭਰੇ ਕੀ ਪੀਰ ਪ੍ਰਸ਼ਾਂਤ ਚੀਟੀ ਤੇ ਕੁੰਚਰ ਅਸਤੂਲਾ ਸਭ ਪਰ ਕਿਰਪਾ ਦ੍ਰਿਸ਼ਕਨ ਫੋਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਕਟ ਕਟ ਕੀ ਪਟ ਪਟ ਕੀ ਜਾਣ ਜਬਦ ਕਰਕ ਕਰਾਂ ਕਰਤਾਰਾ ਪਰਜਤ ਹਰ ਸਭ ਦੀ ਅਪਾਰਾ ਜਬ ਆਕਰਖ ਕਰਤੋਂ ਕਬ ਹੂੰ ਤਮੈ ਮਿਲਤ ਦੇ ਤਰਸ ਬਹੂੰ ਜੀਤੇ ਬਨ ਸਰਸਵਤਾਰੈ ਆਪਕੋ ਆਪਣੀ ਬੋਜੋਚਾਰੈ ਤਮ ਸਭ ਹੀ ਤੇਰਤ ਨਿਰਾਲਮ ਚਾਂਤ ਬੇਦ ਭੇਦ ਅਰ ਆਲਮ ਨਰੰਕਾ ਨਰਵਕਰਨ ਲੰਭੁ ਆਦ ਅਨੀਡ ਅਨਾਦ ਸੰਭ ਤਾਂਕਾ ਮੂੜੁ ਚਾਰਤ ਭੀਦਾਂ ਜਾਕੋ ਭੇਪਨਾ ਪਾਵਤ ਬੀਦਾਂ ਤਾਂਕੋ ਕਰ ਪਾਨ ਅਨੁਮਾਨਤ ਮਹਾ ਮੂੜ ਕਸ਼ਪੀਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤਨੀ ਪਿਵੋ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਇ ਤੇਤੀ ਤੁਮਰਾ ਲਖਨ ਜੈ ਪਸਾਰਾ ਕੇਵਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਗ ਭਇਓ ਰਾਵ ਕਹਿ ਭੂਪਾ ਅੰਡਜ ਜੇਰ ਜ ਸੇਤ ਜ ਕੀਨੀ ਉਤਪੁਜ ਖਾਨ ਬਹੁ ਰਚਤੀਨੀ ਕਉ ਪੁਲ ਰਾਜਾ ਹੋਵੇ ਬੈਠਾ ਕਉ ਸਮਿੰਟ ਪਇਓ ਸੰਕਰ ਕੈਠਾ ਸਿਗਰੀ ਸਿਸ਼ਟ ਦਿਖਾਈ ਚੰਪਵ ਆਦਿ ਜੁਗਾਦ ਸਰੂਪ ਸੁਯੰਪਵ ਅਵ ਰਚਾ ਮੇਰੀ ਤੁਮ ਕਰੋ ਸਿੱਖ ਵਾਰ ਸਿੱਖ ਸੰਗਰੋ ਦੁਸ਼ਟ ਚਿਤੇ ਉਠ ਵਤ ਉਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੀ ਅਸਤੂ ਤਵ ਸਰਣੀ ਪਰੀ ਤਨਿਕੇ ਦੁਸ਼ਟ ਦੁਖ ਤਵੈ ਮਰੀ ਪੁਰਖ ਜਵਨ ਪਗ ਪਰੀ ਤਿਹਾਰੀ ਤਨਿਕੇ ਤਉ ਸੰਕਟ ਸਭ ਟਾਰੀ ਜੋ ਕਲ ਕੋਇ ਕਬਾਰ ਤੇ ਆਏ ਹੈ ਤਾਂ ਕਿ ਕਾਲ ਨਿਕਟ ਨਹੀਂ ਆਏ ਹੈ ਅਰਚਾ ਹੋਈ ਤਾਂ ਇਸ ਬਕਾਲਾ ਦੁਸ਼ਟ ਅਰਿਸ਼ਟ ਤ੍ਰਾਂਤ ਕਾਲਾ ਕਿਰਪਾ ਦਰਸ਼ਨ ਜੈ ਨਿਹਾਰ ਹੋ ਤਾਂ ਕਿ ਤਾਪ ਤਨ ਕਮੈ ਹਰ ਹੋ ਅਰੇ ਦ ਸਦ ਕਰਮੋ ਸਭ ਹੋਈ ਦੁਸ਼ ਸ਼ਾ ਸਭ ਸਕੇ ਨ ਕੋਈ ਏਕ ਬਾਰ ਜਨ ਤਮੈ ਸੰਭਾਰ ਆਕਾਲ ਵਾਸਤੇ ਤਾਹੀ ਉਬਾਰ ਜਿਨਰ ਨਾਮ ਤਿਹਾਰੋ ਕਾਹ ਦਾਰਦ ਦੁਸ਼ਟ ਦੋਗ ਤੇ ਰਹਾ ਖੜਗ ਕੀਤ ਮੈ ਸਨ ਤਿਹਾਰੀ ਆਪ ਹਾਥ ਦੈ ਲਿਹੁ ਉਬਾਰੀ ਸਰਬ ਠੌਰ ਮੋ ਸਹਾਈ दुष्ट दोघते लहू बचाई खाड़ग केत मैं शरण तिहारी आप हाथ दए लिहु उबारी सर्व थोर मोह सहाय दुष्ट दोघते लहू बचाई वाहि गुरु जी का खालसा वाहि गुरु जी की फतेह सतनाम श्री वाहि गुरु साहिब जी ਇਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੂ ਬਾਚ ਬੇਨਤੀ ਚੌਪਈ ਅਮਰੀ ਕਰੋ ਹੰਦਰ ਅੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹਿ ਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਅਮਰੇ ਦੁਸ਼ਟ ਸੁਭਾਤੋਂ ਕਾ ਬਹੁ ਆਪਾਦ ਮੈ ਬਚਾਵ ਸੋ ਕੀ ਵਸੈ ਮੋਰੋ ਪਰਵਾਰ ਆ ਸੇਵਕ ਸਿਖ ਸੁਭਾ ਕਰਤਾ ਆ ਮੋਰ ਅਛਾ ਨਿ ਕਰਦਾ ਕਰੀਐ ਸਭ ਬੈਰਨ ਕੋ ਆ ਸੰਗਰੀਐ ਪੂਰਨ ਹੋਈ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਛੜ ਕੋ ਯਵਰ ਨ ਤਿਆਉਂ ਜੋ ਵਰ ਚਾਹ ਸੁ ਤੁਮਤੇ ਪਾਉ ਸੇਵਕ ਸਿਖ ਮਾਰੀ ਤਾਰੀਐ ਚੁੰਚੁੰਨ ਸਤਰਾ ਮਾਰੀ ਮਾਰੀਐ ਆਪ ਹੰਦੈ ਮੁਝੇ ਅਬਰੀਐ ਮਨਕਾਲ ਕਾ ਤਰਾਸ ਸੁਨਵਰੀਐ ਉਜੋ ਸਦਾ ਹਮਾਰੇ ਪਛਾ ਸ੍ਰੀ ਹੰਤੂ ਜੋ ਕਰਿਓ ਰੱਛਾ ਰਾਖਿ ਲਿਹੁ ਮੈ ਰਖਨ ਹਾਰੀ ਸਾਇਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੀ ਹੰਤਾ ਤੁਮਹੁ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮ ਬਪਤਰਾ ਕਾਲ ਪਾਇ ਸਿਵ ਜੀਉ ਬਪਤਰਾ ਕਾਲ ਪਾਇ ਕਰਿ ਵਿਸ਼ਨ ਪ੍ਰਕਾਸ਼ ਸਾ ਅਸਕਲ ਕਾਲ ਕਾ ਕੀਓ ਤੁਮਸ ਸਾ ਜਬਨ ਕਾਲ ਜੋਗੀ ਸਵਕੀਓ ਬੇਦਰਾਜ ਬ੍ਰਹਮਾ ਜੋਤੀਓ ਜਬਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਈ ਹਮਾਰਾ ਜਬਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜੱਛਨ ਪੁਜਾਇਓ ਆਦਿ ਅੰਤਿ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦੀਓ ਸਤਰਨ ਕੋ ਪਲ ਮੋਮਦ ਕੀਓ ਘਟ ਘਟ ਕੀ ਅੰਤਰ ਕੀ ਜਾਣਤ ਭਰੇ ਭਰੇ ਕੀ ਪੀਰ ਪ੍ਰਸ਼ਾਂਤ چیٹی تے کنچر استھولا سا پر کرپا درشکر پولا سنتن دکھ پائی تے دکھی سکھ پائی سادن کے سکھی ایک ایک کی پیر پشان ہے کٹ کٹ کی پٹ پٹ کی جان ہے جب کرک کر تارا پرجر تب دھی اپ جب آ کرک کرتا ہوں کب ہوں تو میں ملت دیتا تر سب ہوں جیتے بن سرشبتا رہا ہے آپ اپنی چاہ رہا ہے ਤਮ ਸਭ ਹੀ ਤੇ ਰਤ ਨਿਰਾਲੰ ਚਾਂਤ ਬੇਦ ਭੇਦ ਅਰ ਆਲੰ ਨਿਰੰਕਾਰ ਨਰਵ ਕਾਰਨ ਲੰਭ ਆਦ ਅਨੀਦ ਅਨਾਦ ਸੰਭ ਤਾਂ ਕਾ ਮੂੜ ਉਚਾਰਤ ਭੀਦਾਂ ਜਾ ਕੋ ਪੀਵਨਾ ਪਾਵਤ ਬੀਦਾਂ ਤਾਂ ਕੋ ਕਰ ਪਾਨ ਅਨੁਮਾਨਤ ਮਹਾ ਮੂੜ ਕਸ਼ ਭੇਦਨਾਂ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤਨੀ ਪੇਵ ਆਪ ਆਪਣੀ ਬੁੱਧ ਜੇਤੀ ਵਰਨਤ ਪਿੰਨ ਪਿੰਨ ਤੋ ਤੇਤੀ ਤਮਰਾ ਲਖਨ ਜੈ ਪਸਾਰਾ ਕੇਵ ਦੇ ਸਜਾ ਪ੍ਰਥਮ ਸੰਸਾਰਾ ਇਕੈ ਰੂਪਨੁਪਸਰੂਪਾ ਰੰਕ ਭਯੋ 라ਵਕਹਿ ਭੂਪਾ ਅੰਦਰ ਜੇਰ ਜਿਹ ਸੇਧ ਜਕੀਨੀ ਉਤਪੁਜ ਖਾਨ ਬਹੁ ਰਚਤੀਨੀ ਕਉ ਪੁਲ ਰਾਜਾ ਵੇ ਬੈਠਾ ਕੌਂਸਮੈਂਟ ਪੇ ਸੰਕਰ ਇਕੱਠਾ ਸਿਗਰੀ ਸੇਸ਼ਟ ਦਿਖਾਈ ਚੰਪਵ ਆਦਿ ਗਾਦ ਸਰੂਪ ਸੁਜੰਪਵ ਅਵਰੱਛਾ ਮੇਰੀ ਤੁਮ ਕਰੋ ਸੇਖ ਵਾਰ ਅਸਿਕ ਸੰਗਰੋ दुष्ट चित ते उठ बद उत्पाता सकल मलेश गरुरणकाता जे अस्तो तव सरणी परे तनिके दुष्ट दुख दो तव मरि और करजनपग परे तिहारे तनिके तव संकट सब टारे जो कल को एक बार ते आए हें ताके काल निकट नहीं आए है अर रक्षा होय ताई सब कालला दुष्ट अरिष्ट त्रांतत कालला कृपा दर्शन जाय निहार हो ताके ताप तनक में हर हो ਅਰੇ ਦਸ ਸਦ ਘਰਮੋ ਸਭ ਹੋਈ ਸ਼ਾ ਸਭਾ ਕਹਿਣਾ ਕੋਈ ਇੱਕ ਬਾਰ ਜਿਨ ਤਮੈ ਸੁਭਾਰਾ ਖਾਲ ਪਾਸਤੇ ਤਾਹੀ ਉਬਾਰਾਂ ਜਿਨਰ ਨਾਮ ਤਿਹਾਰੋ ਕਾਹ ਦਾਰਦ ਦੁਸ਼ਟ ਦੋਗ ਤੇ ਰਹਾ ਖੜਗ ਕੀਤ ਮੈਂ ਸਰਨ ਤੇ ਹਾਰੀ ਆਪ ਹਾਥ ਦੈ ਲਿਹੁ ਉਬਾਰੀ ਸਰਬ ਠੌਰ ਮੋ ਸਹਾਈ ਦੁਸ਼ਟ ਦੋਗ ਤੇ ਲਿਹੁ ਬਚਾਈ ਖੜਗ ਕੀਤ ਮੈਂ ਸਰਨ ਤੇ ਹਾਰੀ ਆਪ ਹਾਥ ਦੈ ਲਿਹੁ ਉਬਾਰੀ ਸਰਬਿ ਠਾਰ ਮੋਹ ਸਹਾਈ ਦੁਸ਼ਟ ਦੋਗਤਿ ਲਿਹੁ ਬਚਾਈ ਵਾਸੀ ਗੁਰਜੀ ਦਾ ਖਾਲਸਾ ਵਾਸੀ ਗੁਰਜੀ ਕੀ ਫਤਿਹ